ਐਡ ਸਾਰਿਆਂ ਨੇ ਦੇਖ ਲਈ। ਅਮ- ਅਮਿਤ ਸ਼ਾਹ ਨੂੰ ਮਾਰਨ ਦੀਆਂ ਗੱਲਾਂ, ਰਵਨੀਤ ਬਿੱਟੂ ਨੂੰ ਮਾਰਨ ਦੀਆਂ ਗੱਲਾਂ, ਮਜੀਠੀਆ ਨੂੰ ਮਾਰਨ ਦੀਆਂ ਗੱਲਾਂ ਹੋ ਗਈਆਂ। ਸਰਟੀਫਿਕੇਟ ਵੀ ਜਾਰੀ ਹੋ ਗਿਆ ਜਿਹੜਾ ਜੱਲੂਪੁਰ ਤੋਂ ਜਾਰੀ ਹੋਇਆ। ਉਹਨਾਂ ਨੇ ਸਪੈਸ਼ਲ ਮਸ਼ੀਨਰੀ ਲਾਈ ਹੋਈ ਹੈ ਉੱਥੇ, ਜੋ ਚੀਜ਼ ਆ ਜਾਵੇ, ਆਡੀਓ ਆ ਜੇ ਜੀ ਫੇਕ ਆ।
ਤਲਵਾੜੇ ਦੀ ਤੇ ਇੰਨੀ ਤਲਵਾੜੇ ਦੀ ਇੰਨੀ ਟੈਨਸ਼ਨ ਲੈ ਕੇ ਬਹਿ ਗਿਆ। ਤਲਵਾੜਾ ਯਾਰ ਕੀ ਵੈਰਾਈਟੀ ਆ ਦੱਸ, ਹੱਦ ਹੋ ਗਈ ਹੈ। ਤਲਵਾੜੇ ਨੂੰ ਤੇ ਕਿਤੇ ਮਤਲਬ ਸਿੱਧਾ ਯਾਰ ਉਹਨੂੰ ਸਿੱਧਾ ਮਾਰਨ ਦਾ ਫਾਇਦਾ ਨਹੀਂ ਹੈਗਾ, ਉਹ ਮਸ਼ਹੂਰ ਹੋਊਗਾ। ਉਹਨੂੰ ਚੰਗਾ ਵਾ ਵੀ ਮੈਂ ਬੰਦਿਆਂ ਨੂੰ ਕਿਹਾ ਵਾ, ਉਹ ਦਸਾਂ ਪੰਦਰਾਂ ਦਿਨਾਂ 'ਚ ਹੱਲ ਕਰ ਦੇਣਗੇ ਤਲਵਾੜੇ ਦਾ ਆਪੇ ਹੀ ਸਾਰਾ ਜੋ ਕਰਨ ਵਾਲਾ।
ਤੁਸੀਂ ਅੱਜ ਤੱਕ ਫੇਕ ਸਾਬਤ ਕੀਤੀ ਉਹ ਆਡੀਓ? ਨਹੀਂ। ਉਹ ਜਿਹੜੀ ਹੈਗੀ ਆ ਮੇਰੀ ਗੁੜੀਆ ਨੂੰ ਚੱਕਣ ਦੀਆਂ, ਮਾਰਨ ਦੀਆਂ, ਬਲਾਤਕਾਰ ਦੀਆਂ ਧਮਕੀਆਂ।
ਤੂੰ ਆਪਣਾ ਐਡਰੈਸ ਦੇ ਸਕਦਾ ਕਿ ਨਹੀਂ ਦੇ ਸਕਦਾ, ਇਹਨਾਂ ਦੱਸ ਦੇ।
ਤੈਨੂੰ ਮੈਂ ਕਿਸ ਲਈ ਐਡਰੈਸ ਦੇਵਾਂ?
ਛਿੱਤਰ ਫੇਰਨੇ ਤੈਨੂੰ ਮੈਂ।
ਇਸ ਲਈ ਤੈਨੂੰ ਐਡਰੈਸ ਦੇਵਾਂ? ਆ ਜਿਹੜੇ ਤੂੰ ਗੁੰਡੇ ਪਾਲੇ ਹੋਏ ਨੇ, ਇਹਨਾਂ ਦੀਆਂ ਗੁੰਡਾਗਰਦੀਆਂ ਜਿਹੜੀਆਂ ਹੈਗੀਆਂ, ਇਹ ਜਿਹੜੀਆਂ ਲੋਕਾਂ ਨਾਲ ਗੁੰਡਾਗਰਦੀਆਂ ਕਰਦੇ ਨੇ, ਇਸ ਲਈ ਤੈਨੂੰ ਐਡਰੈਸ ਦੇਵਾਂ ਕਿ ਤੂੰ ਆਪਣੇ ਪਾਲੇ ਹੋਏ ਗੁੰਡੇ ਭੇਜੇ ਮੇਰੇ ਕੋਲ?
ਮੈਂ
ਹਨਾ ਪ੍ਰਧਾਨਾ?
ਭਾਈ ਦੇ ਖਿਲਾਫ ਬੋਲਦਾ, ਕਦੇ ਤੂੰ ਕਿਸੇ ਦੇ ਖਿਲਾਫ ਬੋਲਦਾ। ਸੂਰੀ ਵੀ ਇਦਾਂ ਹੀ ਬੋਲਦਾ ਸੀ। ਉਹ ਦੇਖ ਲੈ, ਛੇ ਦੀਆਂ ਛੇ ਵੇਚਦੀ ਕੱਢਤੀਆਂ ਉਹਨੇ ਤੇ ਤੇਰੇ ਵੀ ਵੇਚਦੀ ਕੱਢਣੀਆਂ ਹੀ ਤੇਰੇ। ਤੈਨੂੰ ਦੱਸਤੀ ਗੱਲ ਤੇ ਮੇਰੇ ਨਾਲ ਹਿਸਾਬ ਨਾਲ ਬੋਲੀ। ਦਵਿੰਦਰ ਬੰਬੀਹਾ ਗਰੁੱਪ ਆ ਮੇਰਾ ਤੇ ਜੱਸਾ ਮੇਰਾ ਨਾਂ ਆ, ਪਿੰਡ ਮੇਰਾ ਸ਼ਾਹਕੋਟ ਢੰਡੂ ਵਾਲਿਆ। ਪਤਾ ਕਰਕੇ ਮੇਰੇ ਨਾਲ ਬੋਲੀ, ਤੇਰੀ ਲਾਸ਼ ਤੇ ਮੱਖੀ ਨਹੀਂ ਬਹਿਣ ਦਿੰਦੇ ਅਸੀਂ ਮੁੜ ਕੇ। ਨਹੀਂ, ਤੈਨੂੰ ਮੈਂ ਦੱਸਤਾ ਜਿਹੜੀਆਂ ਤੇਰੀਆਂ
ਮੇਰੀ ਗੁੜੀਆ ਨੂੰ ਚੱਕਣ ਦੀਆਂ, ਮਾਰਨ ਦੀਆਂ, ਬਲਾਤਕਾਰ ਦੀਆਂ ਧਮਕੀਆਂ ਕਹਿਤਾ ਜੀ ਫੇਕ ਆ। ਤੁਸੀਂ ਅੱਜ ਤੱਕ ਫੇਕ ਸਾਬਤ ਕੀਤਾ? ਨਹੀਂ। ਬਸ ਇਹਨਾਂ ਦੇ ਕੋਲ ਇੱਕ ਮਸ਼ੀਨਰੀ ਲੱਗੀ ਹੋਈ ਆ। ਖਾਰਾ ਸਾਹਿਬ, ਤੁਹਾਨੂੰ ਸਪੈਸ਼ਲੀ ਤੁਹਾਡੇ ਲਈ ਗਰੁੱਪ ਪੇਸ਼ ਆ, ਗਰੁੱਪ ਦੀ ਸਾਰੀ ਓਰੀਜਨਲ ਵੀਡੀਓ ਪੇਸ਼ ਆ। ਜਦੋਂ ਇਹ ਸਾਰਾ ਲੀਕ ਹੁੰਦਾ, ਜਦੋਂ ਚੈਟ ਲੀਕ ਹੁੰਦੀਆਂ ਤੇ ਉਸ ਤੋਂ ਬਾਅਦ ਇੱਕ ਇੱਕ ਕਰਕੇ ਵਿੱਚੋਂ ਦੀ ਬੰਦੇ ਰਿਮੂਵ ਕੀਤੇ ਜਾਂਦੇ ਆ। ਚੈਟ ਲੀਕ ਹੋਣ ਤੋਂ ਬਾਅਦ ਜਿਹੜੇ ਇਹ 'ਚ ਮੈਸੇਜ ਹੁੰਦੇ ਨੇ ਬਈ ਇਹ ਗੱਲਾਂ ਨਾ ਕਰੋ, ਆਹ ਦੇਖੋ ਆਹ ਚੈਨਲਾਂ ਦੇ ਉੱਤੇ ਜਿਹੜੀ ਪਹੁੰਚਦੀ ਆ ਵੀਡੀਓ ਲੀਕ ਹੁੰਦੀ ਆ, ਫਿਰ ਗਰੁੱਪਾਂ 'ਚ ਪਹੁੰਚਦੀ ਆ, ਫਿਰ ਇੱਥੇ ਆਡੀਓ ਪਾਇਆ ਜਾਂਦਾ ਜਿਹਦੇ 'ਚ ਕਿਹਾ ਜਾਂਦਾ, ਬੇਨਤੀ ਕੀਤੀ ਜਾਂਦੀ ਹੈ। ਆਹ ਸੁਣਿਓ ਧਿਆਨ ਨਾਲ, ਇਹ ਇਸੇ ਗਰੁੱਪ ਦਾ ਮੈਸੇਜ ਆ।
ਇੱਦਾਂ ਦਾ ਕੋਈ ਵੀ ਬਿਆਨ, ਕੋਈ ਵੀ ਮੈਸੇਜ ਗਰੁੱਪ ਦੇ ਵਿੱਚ ਨਾ ਛੱਡੋ, ਠੀਕ ਆ? ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਆ। ਰਾਜਨੀਤਿਕ ਪਾਰਟੀਆਂ, ਠੀਕ ਆ, ਉਹ ਰਾਜਨੀਤਿਕ ਪਾਰਟੀਆਂ ਉਹਨਾਂ ਦਾ ਜੋ ਕੰਮ ਆ ਉਹ ਆਪਣੇ ਕਾਨੂੰਨ ਦੇ ਹਿਸਾਬ ਨਾਲ ਕਰ ਰਹੇ ਆ, ਤੇ ਜਿਹੜੇ ਆਪਣੇ ਆ ਬੰਦੇ ਉਹ ਆਪਾਂ ਆਪਣੇ ਕਾਨੂੰਨ ਦੇ ਹਿਸਾਬ ਨਾਲ ਲੜਨਾ, ਸ਼ਾਂਤੀਪੂਰਵਕ, ਠੀਕ ਆ, ਸੰਘਰਸ਼ ਕਰਨਾ, ਸ਼ਾਂਤੀਪੂਰਵਕ ਪ੍ਰਚਾਰ ਕਰਨਾ। ਕਿਸੇ ਨੂੰ ਕੋਈ ਧਮਕੀ ਭਰਿਆ ਮੈਸੇਜ ਨਹੀਂ ਭੇਜਣਾ, ਕਿਸੇ ਨੂੰ ਕੁਝ ਨਹੀਂ ਲਿਖਣਾ ਗਾ, ਠੀਕ ਆ?
ਲਓ ਜੀ, ਹੁਣ ਇਹ ਵੀ ਫੇਕ ਕਹੋਗੇ ਖਾਰਾ ਸਾਹਿਬ ਤੁਸੀਂ? ਮੈਂ ਤੁਹਾਨੂੰ ਬੁਲਾਇਆ ਸੀਗਾ, ਤੁਸੀਂ ਚੈਨਲ ਤੋਂ ਆਏ ਨਹੀਂ, ਤੁਸੀਂ ਫੋਨ ਸਵਿਚ ਆਫ ਕਰਕੇ ਚਲੇ ਗਏ। ਮੇਰੀ ਬੇਨਤੀ ਸੀਗੀ ਵੀ ਇਹ ਗੱਲ ਹੁਣ ਨਿਬੇੜ ਲਈ ਜਾਵੇ, ਲੋਕਾਂ ਨੂੰ ਪਤਾ ਤਾਂ ਲੱਗੇ ਸੱਚ ਝੂਠ। ਤੁਸੀਂ ਕਿੰਨਾ ਕੁ ਬੇਵਕੂਫ ਬਣਾਓਗੇ ਜਨਤਾ ਨੂੰ? ਆਹ ਸਕਰੀਨਸ਼ਾਟ ਪਾ ਪਾ ਕੇ ਬੇਨਤੀਆਂ ਕੀਤੀਆਂ ਜਾ ਰਹੀਆਂ ਵੀ ਇਹ ਵੀਰੋ ਇਹ ਗੱਲਾਂ ਨਹੀਂ ਕਰਨੀਆਂ। ਹੁਣ ਇਹ ਤੁਸੀਂ ਗਰੁੱਪ ਰਿਮੂਵ ਕਰ ਦੋਗੇ, ਛੇ ਸੌ ਚੁਤਾਲੀ ਡਿਵਾਈਸਾਂ ਨੇ, ਆ ਤੁਹਾਡਾ ਇਹ ਗੱਲਾਂ ਵੀਰਾ ਨਹੀਂ ਕਰਨੀਆਂ, ਆਪਾਂ ਕਿਸੇ ਦੇ ਵਿਰੋਧੀ ਨਹੀਂ ਹਾਂ, ਠੀਕ ਹੈ ਜੀ। ਇਹ ਸਕਰੀਨਸ਼ਾਟ ਇਹਦੇ ਗਰੁੱਪ ਦੇ ਵਿੱਚ ਹੀ ਪਾਏ ਗਏ ਨੇ। ਆ ਸਾਰਾ ਕੁਝ ਇਹ ਕਿੱਥੇ ਤੱਕ ਕਿੱਥੇ ਤੱਕ ਫੇਕ ਸਾਬਤ ਕਰੋਗੇ? ਅੱਛਾ, ਜਿਹੜੀ ਚੈਟ ਦੀ ਗੱਲ ਹੁੰਦੀ ਹੈ ਉਹ ਵੀ ਦਿਖਾ ਦਿੰਦਾ। ਚੈਟ ਇੱਥੇ ਹੀ ਪਈ ਹੈ, ਇਸੇ ਗਰੁੱਪ 'ਚ ਪਈ ਹੈ। ਇਹ ਆ ਲਓ ਜੀ, ਆ ਜਿਹੜਾ ਭਾਊ ਜਿਹੜਾ ਮੈਨੂੰ ਮਾਰਨ ਦੀ ਗੱਲ ਕਰ ਰਿਹਾ ਸੀ ਕਿ ਸਭ ਤੋਂ ਪਹਿਲਾਂ ਦੁਆਬੀ ਠੋਕਣਾ, ਸਕਰੀਨਸ਼ਾਟ ਸਕਰੀਨ ਤੇ ਹੈਗਾ। ਇਹ ਸਾਰੀ ਚੈਟ ਡਿਲੀਟ ਕਰ ਕਰਕੇ ਭੱਜ ਰਿਹਾ, ਆ ਸਾਰੇ ਮੈਸੇਜ ਡਿਲੀਟ ਕਰ ਰਿਹਾ। ਉਸ ਤੋਂ ਉੱਤੇ ਆ ਜਾਓ, ਤੀਸਰੇ ਨੰਬਰ ਤੇ ਅਮਿਤ ਸ਼ਾਹ, ਜਿਨ ਜਿਸ ਜਿੰਨੋਂ ਇਹ ਤੀਜੀ ਵਾਰ ਭਾਈ ਸਾਹਿਬ ਉੱਤੇ ਸਿੰਘ ਖਾਲਸਾ ਦੇ ਉੱਤੇ ਐਨ ਐਸ ਏ ਲਗਾਈ, ਆ ਰਿਹਾ ਮੈਸੇਜ, ਠੀਕ ਹੈ। ਸਕਰੀਨਸ਼ਾਟ ਬਣ ਸਕਦੇ ਆ, ਇਹ ਤਾਂ ਨਹੀਂ ਬਣ ਸਕਦੀ। ਆ ਭਾਊ ਆਓ ਸਾਹਮਣੇ, ਠੀਕ ਹੈ ਜੀ। ਖਾਲਸਾ ਜੀ ਨੰਬਰ ਫਿਰ ਵੀ ਲਾਵਾਂਗੇ। ਮੈਸੇਜ ਜਿਹੜੇ ਹੈਗੇ ਨੇ ਆ ਪਏ ਨੇ ਸਾਹਮਣੇ ਲਾਈਵ। ਹੁਣ ਕਿੱਥੇ ਤੱਕ ਭੱਜੋਗੇ ਖਾਰਾ ਸਾਹਿਬ? ਆ ਸਾਰਾ ਕੁਝ ਤੁਸੀਂ ਹਰ ਚੀਜ਼ ਨੂੰ ਫੇਕ ਕਹਿੰਦੇ ਹੋ। ਅੱਛਾ, ਇੱਕ ਬੇਨਤੀ ਹੋਰ ਆ ਖਾਰਾ ਸਾਹਿਬ, ਬੇਨਤੀ ਹੋਰ ਆ ਖਾਰਾ ਸਾਹਿਬ, ਮੁੰਡੇ ਇਹ ਕੁਰਬਾਨੀ ਕਰਨ ਨੂੰ ਤੁਰੇ ਸੀ। ਤੁਹਾਡਾ ਜਿਹੜਾ ਮੌਤਬਾਰ ਆ ਅੰਮ੍ਰਿਤਪਾਲ, ਉਹਨੇ ਹੀ ਇਹਨਾਂ ਨੂੰ ਪੰਪ ਮਾਰੇ ਸੀ ਨਾ, ਕੁਰਬਾਨੀ ਕਰਨੀ ਹੈ।
ਜਕਾਰੇ ਲਾ ਕੇ ਇਹ ਨਾ ਹੋਵੇ ਵੀ ਜਦੋਂ ਸ਼ਹੀਦੀ ਸ਼ਹੂਦੀ ਦੇਣ ਦਾ ਟਾਈਮ ਆਵੇ, ਉਦੋਂ ਦੀ ਖਿਸਕ ਜਾ ਹੌਲੀ ਹੌਲੀ, ਕੋਈ ਇੱਧਰ ਨੂੰ ਕੰਧ ਟੱਪ ਜੇ, ਕੋਈ ਉੱਧਰ ਨੂੰ ਟੱਪ ਜੇ। ਮੈਨੂੰ ਸ਼ਕਲਾਂ ਚੇਤਾ ਰਹਿੰਦੀਆਂ, ਮੈਂ ਫੜ ਫੜ ਲਿਆਊਂ ਬਾਅਦ 'ਚ।
ਕੁਰਬਾਨੀ ਕਰਨ ਨੂੰ ਤੁਰੇ ਨੇ, ਇਹ ਭੋਲੇ ਨੇ ਵਿਚਾਰੇ, ਉਹ ਆਮ ਘਰਾਂ ਦੇ ਮੁੰਡੇ ਨੇ, ਭੋਲੇ ਨੇ ਵਿਚਾਰੇ। ਤੁਹਾਡੇ ਅੰਮ੍ਰਿਤਪਾਲ ਦੇ ਪੰਪ ਤੇ ਕੁਰਬਾਨੀ ਕਰਨ ਤੁਰ ਪਏ, ਕਿਹਦੇ ਲਈ? ਅੰਮ੍ਰਿਤਪਾਲ ਕਰਕੇ। ਐਨ ਐਸ ਏ ਕਿਹਦੇ ਤੇ ਲੱਗੀ? ਅੰਮ੍ਰਿਤਪਾਲ। ਤੇ ਅੱਜ ਤੁਸੀਂ ਹੀ ਇਹਨਾਂ ਦੇ ਉੱਤੇ ਉਹ ਯੂ ਏ ਦੀ ਮੰਗ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਇਹ ਬੰਦੇ ਤੁਹਾਡੇ ਨਹੀਂ।
ਬਾਪੂ ਤਰਸੇਮ ਸਿੰਘ ਜੀ, ਉਹਨਾਂ ਨਾਲ ਵੀ ਗੱਲ ਹੋਈ ਸੀ ਤੇ ਅਸੀਂ ਜੋ ਸਾਈਬਰ ਸੈੱਲ ਹੈ ਪੰਜਾਬ ਪੁਲਿਸ ਦਾ, ਉੱਥੇ ਇੱਕ ਕੰਪਲੇਂਟ ਵੀ ਦੇਣ ਲੱਗੇ ਆ ਜੀ। ਅਸੀਂ ਜੋ ਸਾਰੀ ਆਪਦੀ ਇਨਕੁਆਇਰੀ ਕਰ ਰਹੇ ਸੀ ਵੀ ਕੀ ਕੁਝ ਹੋ ਰਿਹਾ ਹੈ, ਤੇ ਜਿਹੜੇ ਬੰਦੇ ਦੀ ਸ਼ਨਾਖਤ ਕਰਕੇ ਜਿਨ੍ਹਾਂ ਦੇ ਨੰਬਰ ਤੁਸੀਂ ਕਹਿ ਰਹੇ ਹੋ ਸ਼ੋਅ ਹੋ ਰਹੇ ਨੇ, ਬਾਈ ਨੇਮ ਉਹਨਾਂ ਬੰਦਿਆਂ ਤੇ ਪਰਚਾ ਦੇਵਾਂਗੇ। ਸਾਡਾ ਉਹਨਾਂ ਬੰਦਿਆਂ ਨਾਲ ਲੈਣ ਦੇਣ ਹੀ ਕੋਈ ਨਹੀਂ ਜੀ, ਤੇ ਸਾਨੂੰ ਲੱਗਦਾ ਕਾਰਵਾਈ ਹੋਣੀ ਨਹੀਂ ਜੀ, ਕਿਉਂਕਿ ਸਰਕਾਰ ਦੇ ਸੀਆਈਡੀ ਦੇ ਬੰਦੇ ਨੇ ਜੀ, ਕਾਊਂਟਰ ਇੰਟੈਲੀਜੈਂਸ ਦੇ ਹੋਣਗੇ, ਸੀਆਈਡੀ ਦੇ ਹੋਣਗੇ, ਹੋਰ ਏਜੰਸੀਆਂ ਦੇ ਹੋਣਗੇ, ਆਈਬੀ ਦੇ ਹੋ ਸਕਦੇ ਨੇ।
ਤੁਸੀਂ ਆਮ ਲੋਕਾਂ ਦੇ ਘਰਾਂ ਦੇ ਜਵਾਕਾਂ ਨੂੰ ਪਹਿਲਾਂ ਤੁਸੀਂ ਗੁੰਮਰਾਹ ਕਰਦੇ ਹੋ, ਉਹਨਾਂ ਨੂੰ ਇੱਥੇ ਤੱਕ ਲੈ ਆਉਂਦੇ ਹੋ, ਫਿਰ ਤੁਸੀਂ ਆਪ ਹੀ ਮੁੱਕਰ ਜਾਂਦੇ ਹੋ ਉਹਨਾਂ ਦੇ ਪਿੱਛੋਂ, ਆਪ ਹੀ ਤੁਸੀਂ ਉਹਨਾਂ ਦੇ ਪਿੱਛੇ ਨਹੀਂ ਖੜਦੇ। ਤੁਸੀਂ ਉਹਨਾਂ ਨੂੰ ਜਿਹੜਾ ਹੈਗਾ ਥ੍ਰੈਟ ਦੱਸਤਾ, ਤੁਸੀਂ ਉਹਨਾਂ ਨੂੰ ਏਜੰਸੀਆਂ ਦੇ, ਇਹਨਾਂ ਜਵਾਕਾਂ ਨੂੰ ਤੁਸੀਂ ਏਜੰਸੀਆਂ ਦੇ ਬੰਦੇ ਦੱਸਤਾ। ਤੁਹਾਡਾ ਫਰਜ਼ ਬਣਦਾ ਸੀ ਇਹਨਾਂ ਦੇ ਪਿੱਛੇ ਖੜਨਾ। ਇਹ ਵੀਡੀਓ ਮੇਰਾ ਬਣਾਉਣ ਦਾ ਮਕਸਦ ਇਹ ਆ ਵੀ ਹੁਣ ਤਾਂ ਤੁਹਾਡੀ ਅਗਨੀ ਪ੍ਰੀਖਿਆ ਸੀ, ਤੁਸੀਂ ਖੜਦੇ ਤੁਹਾਡੇ ਬੰਦਿਆਂ ਦੇ ਪਿੱਛੇ, ਤੁਸੀਂ ਖੜਦੇ ਇਹਨਾਂ ਜਵਾਕਾਂ ਦੇ ਪਿੱਛੇ, ਲੜਦੇ, ਕਿਉਂਕਿ ਇਹ ਕੁਰਬਾਨੀ ਜਿਹੜੀ, ਇਹ ਕੁਰਬਾਨੀ ਦੀ ਗੱਲ ਇਹਨਾਂ ਨੇ ਕੀਤੀ, ਇਹ ਕੀਤੀ ਕਿਹਦੇ ਵਾਸਤੇ? ਅੰਮ੍ਰਿਤਪਾਲ ਵਾਸਤੇ। ਮਤਲਬ ਤੁਸੀਂ ਐਡੇ ਨਖੇਦੋ ਯਾਰ। ਪਹਿਲਾਂ ਤੁਸੀਂ ਨੌਜਵਾਨਾਂ ਨੂੰ ਭੜਕਾਉਂਦੇ ਹੋ, ਜਦੋਂ ਨੌਜਵਾਨ ਤੁਹਾਡੇ ਰਾਹ ਤੇ ਤੁਰਦੇ ਨੇ, ਜਦੋਂ ਅੰਮ੍ਰਿਤਪਾਲ ਅੰਮ੍ਰਿਤਪਾਲ ਕਹਿੰਦਾ ਸੀ ਅਮਿਤ ਸ਼ਾਹ ਦੇ ਨਾਲ ਟੱਕਰ ਲੈਣੀ ਆ, ਇਹ ਵਿਚਾਰੇ ਤੁਰ ਪਏ ਅਮਿਤ ਸ਼ਾਹ ਨਾਲ ਟੱਕਰ ਲੈਣ।
ਦੇਸ਼ ਦਾ ਗ੍ਰਹਿ ਮੰਤਰੀ ਬਿਆਨ ਦਿੰਦਾ, ਖਾਲਿਸਤਾਨ ਨੂੰ ਕੁਚਲ ਦਿਆਂਗੇ। ਅਸੀਂ ਉਹਨੂੰ ਅੱਗੇ ਇਹ ਗੱਲ ਕਹਿੰਦੇ ਆ, ਸਿਰ ਲੱਥਿਆ ਜਾਣਾ ਕੁਚਲਿਆ ਜਾਣਾ ਨਹੀਂ ਹੁੰਦਾ। ਤੂੰ ਸਿਰ ਲਾਹ ਸਕਦਾ ਤੇ ਕੋਲ ਲਾਮੋ ਲਸ਼ਕਰ ਹੈ। ਜੇ ਕਿਸੇ ਦੀ ਜੁਰਤ ਹੈ ਤੇ ਸਾਡੇ ਕੋਲ ਈਦ ਮਾਨਕ ਬਣਾ ਕੇ ਵਿਖਾਓ। ਜੇ ਕਿਸੇ ਦੀ ਜੁਰਤ ਹੈ, ਸਾਨੂੰ ਸਾਡੇ ਪਾਤਸ਼ਾਹੀ ਦਾਅਵੇ ਤੋਂ ਭੜਕਾ ਕੇ ਦਿਖਾ ਦਿਓ।
ਮਤਲਬ ਤੁਸੀਂ ਐਡੇ ਨਖੇਦੋ ਯਾਰ।
ਪਹਿਲਾਂ ਤੁਸੀਂ ਨੌਜਵਾਨਾਂ ਨੂੰ ਭੜਕਾਉਂਦੇ ਹੋ, ਜਦੋਂ ਨੌਜਵਾਨ ਤੁਹਾਡੇ ਰਾਹ ਤੇ ਤੁਰਦੇ ਨੇ, ਜਦੋਂ ਅੰਮ੍ਰਿਤਪਾਲ ਅੰਮ੍ਰਿਤਪਾਲ ਕਹਿੰਦਾ ਸੀ ਅਮਿਤ ਸ਼ਾਹ ਦੇ ਨਾਲ ਟੱਕਰ ਲੈਣੀ ਆ, ਇਹ ਵਿਚਾਰੇ ਤੁਰ ਪਏ ਅਮਿਤ ਸ਼ਾਹ ਨਾਲ ਟੱਕਰ ਲੈਣ। ਘਰ 'ਚ ਆਏ ਇਹਨਾਂ ਦੇ ਰੋਟੀ ਨਾ ਪੱਕਦੀ ਹੋਵੇ, ਜਿਵੇਂ ਉਹ ਮੱਛੀ ਵਾਲਾ ਮੁੰਡਾ ਹੈਗਾ ਦਿਹਾੜੀਦਾਰ। ਤੇ ਅੱਜ ਇਹ ਜੇ ਤੁਰ ਪਏ ਨੇ ਤੇ ਹੁਣ ਤੁਸੀਂ ਕਹਿੰਦੇ ਹੋ ਇਹ ਏਜੰਸੀਆਂ ਦੇ ਬੰਦੇ ਨੇ, ਹੁਣ ਤੁਸੀਂ ਇਹਨਾਂ ਤੇ ਯੂਏ ਮੰਗ ਕਰਦੇ ਹੋ, ਹੁਣ ਤੁਸੀਂ ਇਹਨਾਂ ਦੇ ਵਕੀਲ ਵੀ ਨਹੀਂ ਮੰਨਣਾ, ਬਲਕਿ ਫਰਜ਼ ਤੁਹਾਡਾ ਬਣਦਾ ਸੀ ਹੁਣ ਇਹਨਾਂ ਦੇ ਪਿੱਛੇ ਖੜਨ ਦਾ। ਤੇ ਬੇਨਤੀ ਮੇਰੀ ਸਾਰੇ ਨੌਜਵਾਨਾਂ ਨੂੰ ਇਹ ਬੇਨਤੀ ਆ, ਇਹਨਾਂ ਦਾ ਅਸਲ ਚਿਹਰਾ ਆ ਹੁਣ ਤੁਹਾਡੇ ਸਾਹਮਣੇ ਆ। ਤੁਸੀਂ ਦੇਖੋ, ਇਹਨਾਂ ਨੇ ਚੁਤਾਲੀ ਮੁੰਡੇ ਅਜਨਾਲਾ ਅਜਨਾਲਾ ਕਾਂਡ 'ਚ, ਉਸ ਤੋਂ ਬਾਅਦ ਸਤੱਤਰ ਮੁੰਡੇ ਫੇਰ ਅਜਨਾਲਾ ਕਾਂਡ 'ਚ, ਉਸ ਤੋਂ ਬਾਅਦ ਪੱਚੀ ਮੁੰਡੇ ਐਸ ਯੂਏਪੀਏ ਦੇ ਵਿੱਚ। ਤੁਸੀਂ ਦੇਖੋ ਕਿੰਨੇ ਨੌਜਵਾਨ ਇਹਨਾਂ ਨੇ ਖਰਾਬ ਕਰਾਏ ਆ ਤੇ ਕਿੰਨੇ ਨੌਜਵਾਨ ਨੇ ਜਿਨ੍ਹਾਂ ਦੇ ਇਹਨਾਂ ਨੇ ਹੁਣ ਤੱਕ ਕੇਸ ਲੜੇ ਆ। ਮੇਰੀ ਬੇਨਤੀ ਆ ਸਾਰੇ ਭਰਾਵਾਂ ਨੂੰ, ਇਹਨਾਂ ਦੇ ਚੱਕਰ 'ਚ, ਵਾਰਸ ਪੰਜਾਬ ਵਾਲੇ ਚੱਕਰ 'ਚ ਆਪਣੀਆਂ ਜ਼ਿੰਦਗੀਆਂ ਨਾ ਖਰਾਬ ਕਰੋ ਮੇਰੇ ਵੀਰ। ਮੈਂ ਸ਼ੁਰੂ ਤੋਂ ਰੌਲਾ ਸਿਰਫ ਇਸ ਲਈ ਪਾ ਰਿਹਾ ਕਿਉਂਕਿ ਜਿੰਨੇ ਵੀ ਨੌਜਵਾਨ ਖਰਾਬ ਹੋ ਰਹੇ ਨੇ, ਜਿੰਨੇ ਵੀ ਜੇਲ੍ਹਾਂ 'ਚ ਜਾ ਰਹੇ ਨੇ, ਜ਼ਿੰਦਗੀਆਂ ਉਹਨਾਂ ਦੀਆਂ ਖਰਾਬ ਆ। ਇਹ ਤਾਂ ਐਮਪੀ ਬਣ ਗਏ, ਇਹ ਤਾਂ ਐਮਐਲਏ ਬਣ ਗਏ, ਤੁਹਾਡੇ ਸਿਰ ਤੇ ਹੁਣ ਇਹ ਤੁਹਾਨੂੰ ਹੀ ਦਿਖਾ ਦਿਖਾ ਕੇ ਇਹਨਾਂ ਨੇ ਸੀਐਮ ਲੜ ਲੈਣਾ। ਇਹ ਤੁਹਾਡੀਆਂ ਲਾਸ਼ਾਂ ਦੀ ਰਾਜਨੀਤੀ ਖੇਡਣ ਵਾਲੇ ਲੋਕ ਨੇ। ਹੱਥ ਜੋੜ ਕੇ ਬੇਨਤੀ ਆ, ਇਹਨਾਂ ਤੋਂ ਬਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।